ਆ ਮੈਂ ਉੱਨੀ ਦੇ ਵਿੱਚ ਖਡੂਰ ਸਾਹਿਬ ਗਿਆ, ਬੀਬੀ ਖੜੀ ਸੀ ਸ਼ਹੀਦ ਭਾਈ Jaswant Singh Khalra ਦੇ ਘਰੋਂ। ਮੈਂ ਪਿੰਡਾਂ 'ਚ ਪ੍ਰਚਾਰ ਕਰਦਾ ਰਿਹਾ। ਮੈਂ ਲੋਕਾਂ ਨੂੰ ਪੁੱਛਿਆ ਕਿ ਜਿਹੜੇ ਇਕੱਠਾਂ 'ਚ, ਮਾ ਭਾਈ ਸ਼ਹੀਦ Jaswant Singh Khalra ਕੌਣ ਹੋਇਆ ਪਤਾ ਹੈ? ਲੋਕ ਕਹਿੰਦੇ ਪਤਾ ਨਹੀਂ। ਮਾ ਬੀਬੀ ਤੂੰ ਨਹੀਂ ਦੇਖਦੀ। ਕਹਿੰਦੀ ਕੀ ਗੱਲ? ਮਾ ਜਿਹਨੂੰ ਐ ਨਹੀਂ ਪਤਾ ਖਾਲੜਾ ਹੋਇਆ ਕੌਣ ਆ, ਵੋਟ ਕਿੱਥੋਂ ਪਾ ਦੇਣਗੇ? ਉਹ ਸੱਤ ਸਮੁੰਦਰੋਂ ਪਾਰ ਰਹਿੰਦਾ ਸੀਗਾ ਸ਼ਹੀਦ ਭਾਈ Jaswant Singh Khalra। ਉੱਥੇ ਪਤਾ ਲੱਗਾ ਇਹਨੂੰ ਕੈਨੇਡਾ ਦੀ ਧਰਤੀ ਤੇ ਵੀ ਜੇ ਮੈਂ ਪੰਜਾਬ ਗਿਆ ਮੈਨੂੰ ਮਾਰ ਦੇਣਗੇ। ਉਹਦੀ ਆਖਰੀ ਸਪੀਚ ਸੁਣਿਓ। ਉਹ ਕਹਿੰਦਾ ਮੈਂ ਇੱਥੇ ਬੈਠਾ ਰਵਾਂ ਤੇ ਪੰਜਾਬ ਦੀ ਜਵਾਨੀ ਦੇ ਉੱਤੇ ਘਾਣ ਹੁੰਦਾ ਹੋਵੇ, ਧਰਤੀ ਦੇ ਉੱਤੇ ਨੌਜਵਾਨਾਂ ਦੇ ਮੁਕਾਬਲੇ ਹੁੰਦੇ ਹੋਣ, ਬੀਬੀਆਂ ਬੱਚੀਆਂ ਦੇ ਬਲਾਤਕਾਰ ਹੁੰਦੇ ਹੋਣ, ਤੇ ਮੈਂ ਇੱਥੇ ਬੈਠਾ ਰਵਾਂ ਕੈਨੇਡਾ, ਇਹ ਮੇਰੀ ਜ਼ਮੀਰ ਆ ਕਹਿਣ ਦਿੰਦੀ, ਪੰਜਾਬ ਜਾਊਂ ਬੇਸ਼ੱਕ ਮਾਰ ਦੇਣ। ਇੱਥੇ ਆਇਆ ਬਾਈ, ਪਿੰਡੋਂ ਪਿੰਡੀ ਗਿਆ, ਸ਼ਮਸ਼ਾਨ ਘਾਟਾਂ 'ਚ ਗਿਆ, ਮਿਊਨਿਸਪੈਲਟੀਆਂ 'ਚ ਗਿਆ, ਪੱਚੀ ਹਜ਼ਾਰ ਲਾਸ਼ਾਂ ਦੇ ਅੰਕੜੇ ਇਕੱਠੇ ਕੀਤੇ ਜਿਹੜੀਆਂ ਲਵਾਰਸ ਕਹਿ ਕੇ ਸਾੜਤੀਆਂ ਫੂਕਤੀਆਂ ਸੀ ਨੌਜਵਾਨ ਮੁੰਡਿਆਂ ਦੇ ਮੁਕਾਬਲੇ ਬਣਾ ਕੇ। ਇੱਕ ਦਿਨ ਸੁਮੇਧ ਸੈਣੀ ਨੇ ਚੱਕਿਆ, ਜਿਉਂਦੇ ਨੂੰ ਵਿਚਾਲੋਂ ਪਾੜ ਕੇ ਮਾਰਤਾ। ਪਤਾ ਨਹੀਂ ਕਿਹੜੇ ਦਰਿਆ 'ਚ ਗਿਆ, ਨਹਿਰ 'ਚ ਗਿਆ, ਡਰੇਨ 'ਚ ਗਿਆ। ਪੱਚੀ ਹਜ਼ਾਰ ਲਾਸ਼ਾਂ ਦੇ ਸਰਨਾਮੇ ਲੱਭਦਾ ਲੱਭਦਾ ਸ਼ਹੀਦ ਭਾਈ Jaswant Singh Khalra ਖੁਦ ਲਾਵਾਰਸ ਲਾਸ਼ ਬਣ ਗਿਆ ਤੇ ਸਾਨੂੰ ਪਤਾ ਹੀ ਨਹੀਂ ਕਿ ਹੋਇਆ ਕੌਣ। ਤਾਂ।